ਬਾਬਾ ਬਘੇਲ ਸਿੰਘ ਜੀ ਝੁਬਾਲੀਏ ਜਥੇਦਾਰ ਹੋਏ ਨੇ ਕਰੋੜਾ ਸਿੰਘੀ ਮਿਸਲ ਦੇ। ਮਿਸਲਾਂ ਬਾਰਾਂ ਹੋਈਆਂ, ਸੱਤ ਮਿਸਲਾਂ ਬੁੱਢੇ ਦਲ ਦੀਆਂ, ਪੰਜ ਮਿਸਲਾਂ ਤਰਨੇ ਦਲ ਦੀਆਂ। ਬੁੱਢਾ ਦਲ ਦੁਆਬੇ ਤੋਂ ਲੈ ਕੇ ਇੱਧਰ ਸਾਰਾ ਏਰੀਆ ਬੁੱਢੇ ਦਲ ਦਾ ਸੀ, ਤੇ ਬਿਆਸ ਦਰਿਆ ਤੋਂ ਪਰਲਾ ਉਹ ਲਹਿੰਦਾ ਪੰਜਾਬ ਦੂਰ ਤੱਕ ਤਰਨੇ ਦਲ ਦਾ ਪਹਿਰਾ ਸੀ। ਖਾਲਸਾ ਜੀ, ਇੱਥੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਬੁੱਢਾ ਦਲ ਹੋਰ ਆ, ਤਰਨਾ ਦਲ ਹੋਰ, ਨਹੀਂ। ਨਿਸ਼ਾਨ ਨਗਾਰਾ ਤੇ ਪੰਥ ਇੱਕ ਹੀ ਆ। ਉਹ ਹੁਣ ਵੰਡ ਹੋ ਗਈ ਨਾ ਵੀ ਜਿੱਦਾਂ ਹਰਿਆਣੇ ਵਾਲੀ ਫੌਜ ਹਰਿਆਣੇ 'ਚ ਰਹਿੰਦੀ ਆ, ਹਰਿਆਣਾ ਬੁੱਢਾ ਦਲ, ਮਾਝੇ ਵਾਲਾ ਦੁਆਬੇ ਵਾਲਾ, ਉਹ ਇੱਕ ਵੰਡ ਆ, ਇੱਕ ਤਰੀਕਾ, ਇੱਕ ਘਾੜਤ ਆ, ਲੇਕਿਨ ਪੰਥ ਇੱਕ ਆ, ਪੰਥ 'ਚ ਕੋਈ ਵਿਤਕਰਾ ਨਹੀਂ। ਤੋ ਇਸ ਤਰ੍ਹਾਂ ਬਾਰਾਂ ਮਿਸਲਾਂ ਬਣੀਆਂ ਤੇ ਉਹ ਬਾਰਾਂ ਮਿਸਲਾਂ ਵਿੱਚੋਂ ਕਰੋੜਾ ਸਿੰਘੀ ਮਿਸਲ ਦੇ ਜਥੇਦਾਰ ਬਾਬਾ ਬਘੇਲ ਸਿੰਘ ਸਾਹਿਬ। ਖਾਲਸਾ ਜੀ, ਕੰਗਦਵਾਲ ਤੋਂ ਲੈ ਕੇ ਉਹ ਯੂਪੀ ਦੀ ਪੀਲੀ ਭੀਤ ਤੱਕ ਉਹਨਾਂ ਨੇ ਐਸੀ ਕਿਰਪਾਨ ਦੀ ਧਾਰ ਤੇ ਦੁਨੀਆ ਨਚਾਈ, ਲੋਕ ਮੰਨਦੇ ਸੀ ਵੀ ਜਥੇਦਾਰ ਬਘੇਲ ਸਿੰਘ ਕਰੋੜ ਸਿੰਘੀ ਮਿਸਲ ਦਾ ਜਥੇਦਾਰ ਆ। ਉਹਦਾ ਤੁਹਾਨੂੰ ਮੈਂ ਇੱਕ ਵਾਕਿਆ ਸੁਣਾਉਣਾ ਵੀ ਜਥੇਦਾਰ ਜੀ ਆਪਣੇ ਆਸਨਾਂ ਤੇ ਸੀ, ਇੱਕ ਡੋਲਾ ਲੈ ਕੇ ਤੁਰੇ ਜਾਣ ਘਵਾਰ ਸਿੰਘ, ਉਦਾਂ ਹੀ ਸ਼ਿਕਾਰ ਖੇਡਣ ਗਏ ਸੀ, ਖਿਆਲ ਪੈ ਗਿਆ ਵੀ ਜਿੱਦਾਂ ਕੋਈ ਡੋਲਾ ਖੋਹ ਕੇ ਤਾਂ ਨਹੀਂ ਲਈ ਜਾਂਦਾ। ਬਾਬਾ ਬਘੇਲ ਸਿੰਘ ਸਾਹਿਬ ਨੇ ਆਖਿਆ ਖਬਰ ਲਓ। ਜਦੋਂ ਸਿੰਘ ਡੋਲੇ ਵੱਲ ਗਏ, ਉਹ ਘਵਾਰ ਸਿੰਘਾਂ ਨੂੰ ਆਉਂਦਿਆਂ ਵੇਖ ਡੋਲਾ ਛੱਡ ਕੇ ਦੌੜ ਗਏ। ਤੇ ਜਦੋਂ ਸਿੰਘਾਂ ਜਾ ਕੇ ਵੇਖਿਆ, ਵਿੱਚੋਂ ਜਿਹੜੀ ਬੀਬੀ ਨਿਕਲੀ, ਸਮਰੂ ਬੇਗਮ ਉਹਦਾ ਨਾਮ ਆ। ਜਦੋਂ ਬਾਹਰ ਨਿਕਲੀ, ਉਹਨੇ ਖਾਲਸੇ ਨੂੰ ਵੇਖ ਕੇ ਆਖਿਆ, ਖਾਲਸਾ ਜੀ ਵੀ ਮੈਂ ਤੇ ਸਹੀ ਸਲਾਮਤ ਆ, ਮੈਨੂੰ ਤਾਂ ਕੋਈ ਦਿੱਕਤ ਨਹੀਂ। ਸਿੰਘ ਆਖਿਆ ਵੀ ਸਾਨੂੰ ਸ਼ੱਕ ਸੀ ਵੀ ਡੋਲਾ ਖੋਹਿਆ ਨਾ ਹੋਵੇ, ਪਰ ਜਦੋਂ ਉਹ ਘਵਾਰ ਭੱਜ ਗਏ ਤੇ ਸ਼ੱਕ ਯਕੀਨ ਹੋ ਗਿਆ, ਵੀ ਯਕੀਨ 'ਚ ਬਦਲ ਗਿਆ। ਉਹ ਬੀਬੀ ਕਹਿੰਦੀ, ਨਹੀਂ ਖਾਲਸਾ ਜੀ, ਮੈਂ ਮੇਰੇ ਹੀ ਘਵਾਰ ਸਨ, ਉਹ ਭੱਜ ਗਏ ਡਰ ਕੇ ਤੁਹਾਨੂੰ ਵੇਖ ਕੇ। ਬਾਬਾ ਬਘੇਲ ਸਿੰਘ ਸਾਹਿਬ ਨੇ ਸਿੰਘਾਂ ਨੂੰ ਆਖਿਆ, ਖਾਲਸਾ ਜੀ ਇਹ ਬੀਬੀ ਨੂੰ ਇਹਦੇ ਘਰ ਤੱਕ ਛੱਡ ਕੇ ਆਓ ਹੁਣ। ਐਸਾ ਕਿਰਦਾਰ ਬਾਬਾ ਬਘੇਲ ਸਿੰਘ ਸਾਹਿਬ ਨੇ ਉਹ ਸਾਰੇ ਏਰੀਏ 'ਚ ਕਾਬਜ ਕੀਤਾ। ਜਦੋਂ ਲੱਗੀ ਨਾ ਬੀਬੀ ਤੁਰਨ, ਉਹਨੇ ਆਖਿਆ, ਖਾਲਸਾ ਜੀ ਐਦਾਂ ਦਾ ਫਿਕਰ ਜਾਂ ਤੇ ਕਰਦਾ ਪਿਓ, ਤੇ ਜਾਂ ਕਰਦਾ ਭਰਾ, ਤੇ ਜਾਂ ਕਰਦਾ ਪਤੀ, ਹੁਣ ਤੁਸੀਂ ਮੈਨੂੰ ਕਿਹੜੇ ਸਰੂਪ 'ਚ ਸਵੀਕਾਰਿਆ? ਤੇ ਜਥੇਦਾਰਾਂ ਨੇ ਆਖਿਆ, ਬੀਬੀ ਤੈਨੂੰ ਅਸੀਂ ਧੀ ਮੰਨਦੇ ਹਾਂ। ਬਾਬੇ ਬਘੇਲ ਸਿੰਘ ਨੂੰ ਕਹਿੰਦੀ, ਖਾਲਸਾ ਜੀ ਪੰਥ ਮੇਰਾ ਜੇ ਪਿਤਾ ਹੈ ਤੇ ਤੁਸੀਂ ਮੇਰੇ ਧਰਮ ਦੇ ਭਰਾ। ਬਾਬਾ ਬਘੇਲ ਸਿੰਘ ਸਾਹਿਬ ਨੂੰ ਸਮਰੂ ਬੇਗਮ ਨੇ ਭਰਾ ਬਣਾਇਆ ਧਰਮ ਦਾ। ਉਹਨੇ ਘੋੜੇ ਹਾਜ਼ਰ ਕੀਤੇ, ਖਜ਼ਾਨਾ ਹਾਜ਼ਰ ਕੀਤਾ, ਉਹ ਧਰਮ ਦੀ ਭੈਣ ਬਣੀ। ਏਦਾਂ ਦਾ ਕਿਰਦਾਰ ਬਾਬਾ ਬਘੇਲ ਸਿੰਘ ਸਾਹਿਬ ਨੇ ਕਾਬਜ ਕੀਤਾ ਭਈ ਪੰਥ ਦੀ ਦ੍ਰਿਸ਼ਟੀ ਏਦਾਂ ਦੀ ਵੀ ਆ। ਇਸ ਤਰ੍ਹਾਂ ਦਾ ਬਾਬਾ ਜੀ ਨੇ ਰਾਜ ਕੀਤਾ।